ਕੀ ਅੰਮ੍ਰਿਤਾ ਵੜਿੰਗ ਨੂੰ ਗਿੱਦੜਬਾਹੇ ਤੋਂ ਐਜ਼ ਏ MLA candidate ਦੇਖ ਸਕਦੇ ਹਾਂ?
ਹਾਂਜੀ, ਬਿਲਕੁਲ।
ਦੇਖ ਸਕਦੇ ਹਾਂ?
ਹਜੇ ਇਸ ਚੀਜ਼ ਬਾਰੇ ਬਿਲਕੁਲ ਨਹੀਂ ਸੋਚਿਆ। ਸਮਾਂ ਆ ਜਾਣ ਦਿਓ, ਪਾਰਟੀ ਡਿਸਾਈਡ ਕਰੂਗੀ। ਬਿਲਕੁਲ।
ਖੁਆਇਸ਼ ਹੈ, ਖੁਆਇਸ਼ ਤਾਂ ਹੈ।
ਹਜੇ ਮੈਂ ਇਸ ਚੀਜ਼ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੀ। ਜੇ ਪਰਮਾਤਮਾ ਨੇ ਕਿਸੇ ਜੰਗ ਵਾਸਤੇ, ਕਿਸੇ ਚੀਜ਼ ਵਾਸਤੇ ਭੇਜਿਆ ਹੈ, ਤਾਂ ਉਹਦੇ ਵਿੱਚ ਜੇਤੂ ਜ਼ਰੂਰ ਸੱਚੇ ਪਾਤਸ਼ਾਹ ਕਰਨਗੇ। ਮੈਂ ਸ਼ੁਰੂ ਤੋਂ ਕਹਿੰਦੀ ਸੀ ਕਿ ਸੱਚੇ ਪਾਤਸ਼ਾਹ ਮਿਹਰ ਕਰਨਗੇ, ਵੇਖ ਲਓ ਕਰਤੀ। ਆਪਦੀ ਸਾਫ਼ ਨੀਅਤ ਦੇ ਨਾਲ ਕੈਂਪੇਨ ਕੀਤੀ ਹੈ, ਜਿੰਨੀਆਂ ਗੱਲਾਂ ਕੀਤੀਆਂ ਸੱਚ ਕੀਤੀ ਹੈ। ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਫਖਰ ਮਹਿਸੂਸ ਹੋਊਗਾ, ਤੁਸੀਂ ਇਸ ਤਰ੍ਹਾਂ ਦਾ ਕੈਂਡੀਡੇਟ ਚੁਣ ਕੇ ਪਾਰਲੀਮੈਂਟ ਭੇਜਿਆ। ਕਿਸਾਨਾਂ ਦਾ ਵੋਟ ਬੈਂਕ ਡੈਫੀਨੇਟਲੀ ਬਹੁਤ ਅੱਗੇ ਰਿਹਾ, because ਕਿਸਾਨ ਸਾਡਾ ਦੁਖੀ ਬਹੁਤ ਹੈ ਭਾਜਪਾ ਸਰਕਾਰ ਤੋਂ। ਥੋੜ੍ਹੀ ਇੰਤਜ਼ਾਰ ਕਰੋ, ਰਾਜਾ ਜੀ ਦੇ ਕੰਮ ਜ਼ੁਬਾਨ ਨਾਲੋਂ ਜ਼ਿਆਦਾ ਉੱਚਾ ਬੋਲਣਗੇ। ਕਿ ਜਿੰਨੀ ਤੁਸੀਂ ਮਿਹਨਤ ਕੀਤੀ ਸੀ ਨਾ, ਇਹ ਸਾਰੀ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨਾਂ ਦੀ ਮਿਹਨਤ ਅੱਜ ਰੰਗ ਲੈ ਕੇ ਆਈ ਹੈ।
ਮੇਰੇ ਨਾਲ ਅੱਜ ਦੇ ਕਾਂਗਰਸ ਦੇ ਜੇਤੂ ਉਮੀਦਵਾਰ ਰਾਜਾ ਅੰਮ੍ਰਿਤ ਵੜਿੰਗ ਜੀ ਦੇ ਵਾਈਫ ਅੰਮ੍ਰਿਤਾ ਵੜਿੰਗ ਜੀ ਖੜ੍ਹੇ ਨੇ। ਦੇਖਦੇ ਹਾਂ, ਪਹਿਲਾਂ ਮੁਬਾਰਕਾਂ ਦੇ ਦਿੰਦੇ ਹਾਂ। ਕਿਸ ਤਰ੍ਹਾਂ ਸੋਚੀ ਤੁਸੀਂ ਇਹ ਜਿੱਤ ਇੰਨੀ ਵੱਡੀ ਹੋ ਸਕਦੀ ਸੀ? ਤੁਹਾਡੇ ਜ਼ਿਹਨ 'ਚ ਕਿੱਦਾਂ ਸੀਗਾ?
ਸ਼ੁਰੂ ਤੋਂ ਮੈਨੂੰ ਵਿਸ਼ਵਾਸ ਸੀ ਕਿ ਜੇ ਪਰਮਾਤਮਾ ਨੇ ਕਿਸੇ ਜੰਗ ਵਾਸਤੇ, ਕਿਸੇ ਚੀਜ਼ ਵਾਸਤੇ ਭੇਜਿਆ ਹੈ, ਤਾਂ ਉਹਦੇ ਵਿੱਚ ਜੇਤੂ ਜ਼ਰੂਰ ਸੱਚੇ ਪਾਤਸ਼ਾਹ ਕਰਨਗੇ। ਮੈਂ ਸ਼ੁਰੂ ਤੋਂ ਕਹਿੰਦੀ ਸੀ ਕਿ ਸੱਚੇ ਪਾਤਸ਼ਾਹ ਮਿਹਰ ਕਰਨਗੇ, ਵੇਖ ਲਓ ਕਰਤੀ।
ਗਿੱਦੜਬਾਹੇ 'ਚ ਵੀ ਪਹਿਲਾਂ ਮਿਹਰ ਕੀਤੀ।
ਬਿਲਕੁਲ। ਦੇਖੋ, ਵਿਸ਼ਵਾਸ ਰੱਖਣਾ ਪੈਂਦਾ ਹੈ ਪਰਮਾਤਮਾ ਤੇ, ਤੇ ਆਪਦੀ ਨੀਅਤ ਸਾਫ਼ ਰੱਖਣੀ ਪੈਂਦੀ ਹੈ, ਆਪਦੇ ਕੰਮ ਕਰਨੇ ਪੈਂਦੇ, ਆਪਦੀ ਰਿਸਪੌਂਸਿਬਿਲਿਟੀ ਨੂੰ ਨਿਭਾਉਣਾ ਪੈਂਦਾ ਹੈ।
ਤੁਹਾਡੀ ਕਹਿੰਦੇ ਜੋ ਤੁਹਾਡਾ ਤਜਰਬਾ ਸੀ ਪਿੱਛੇ, ਤਿੰਨ ਵਾਰੀ MLA ਜਿੱਤੇ ਔਰ ਇੱਕ ਵਾਰੀ ਗਿੱਦੜਬਾਹਾ ਆਪਣਾ ਬਠਿੰਡੇ ਵੀ ਤੁਸੀਂ MP ਲੜੇ, ਉਹ ਤਜਰਬਾ ਕਹਿੰਦੇ ਅੱਜ ਤੁਸੀਂ ਲੁਧਿਆਣੇ ਵਿੱਚ ਸਮਝਦੇ ਹੋ ਉਹ ਕੰਮ ਕੀਤਾ?
100%। ਦੇਖੋ, ਤਜਰਬਾ ਤਾਂ ਕੰਮ ਕਰਨ ਨਾਲ ਆਊਗਾ। ਆਪਦੀ ਸਾਫ਼ ਨੀਅਤ ਦੇ ਨਾਲ ਕੈਂਪੇਨ ਕੀਤੀ ਹੈ, ਜਿੰਨੀਆਂ ਗੱਲਾਂ ਕੀਤੀਆਂ ਸੱਚ ਕੀਤੀ ਹੈ। ਕੋਈ ਇਹ ਪੁਰਾਣੇ ਤਜਰਬੇ ਨਹੀਂ ਗੇ। ਜਿਵੇਂ ਆਮ ਲੋਕਾਂ ਨਾਲ ਆਪਾਂ ਵਿਚਰਦੇ ਹਾਂ, ਕੈਂਪੇਨ ਉਸੇ ਤਰੀਕੇ ਨਾਲ ਕੀਤੀ ਹੈ, ਕੁਝ ਸਪੈਸ਼ਲ ਨਹੀਂ ਕੀਤਾਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਜਿਸ ਜਿਸ ਵਿਸ਼ਵਾਸ ਨਾਲ ਲੋਕਾਂ ਨੇ ਵੋਟਾਂ ਪਾਈਆਂ ਹੈ, ਲੋਕਾਂ ਦਾ ਉਹ ਵਿਸ਼ਵਾਸ 10 ਗੁਣਾ ਕਰਕੇ ਰਾਜਾ ਜੀ ਕੰਮ ਕਰਕੇ ਉਹਨਾਂ ਦਾ ਮੋੜਨਗੇ ਔਰ ਉਹਨਾਂ ਨੂੰ ਬਿਲਕੁਲ, ਉਹਨਾਂ ਨੂੰ ਫਖਰ ਮਹਿਸੂਸ ਹੋਊਗਾ। ਮੈਂ ਲੁਧਿਆਣਾ ਵਾਸੀਆਂ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਫਖਰ ਮਹਿਸੂਸ ਹੋਊਗਾ, ਤੁਸੀਂ ਇਸ ਤਰ੍ਹਾਂ ਦਾ ਕੈਂਡੀਡੇਟ ਚੁਣ ਕੇ ਪਾਰਲੀਮੈਂਟ ਭੇਜਿਆ।
ਬਿਲਕੁਲ, ਇਸ ਤਰੀਕੇ ਦੀ ਜਿਹੜੀ ਜਿੱਤ ਹੈ, ਦੇਖਿਆ ਗਿਆ ਜੋ ਰੁਝਾਨ ਆਏ ਆ, ਖਾਸ ਕਰਕੇ ਪਿੰਡਾਂ ਚੋਂ ਬਹੁਤ ਇੱਕ ਤਰਫਾ ਜਿਹਨੂੰ ਕਹਿੰਦੇ ਨਾ, ਉਹ ਝਾੜੂ ਉਹਨਾਂ ਤੇ ਫਿਰ ਗਿਆ। ਤੁਹਾਨੂੰ ਜਿਹੜਾ ਬਿਲਕੁਲ ਬਹੁਤ ਵੱਡੀ ਜਿੱਤ ਕੀਤੀ ਹੈ ਪਿੰਡਾਂ ਦੇ ਲੋਕਾਂ ਨੇ ਖਾਸ ਕਰਕੇ।
ਲੋਕਾਂ ਨੇ ਪੁਰਾਣੇ ਰਾਜਾ ਜੀ ਦੇ ਕੀਤੇ ਕੰਮਾਂ ਨੂੰ ਮੋਹਰ ਲਾਈ ਹੈ।
ਇਹ ਕਿਸਾਨ ਦੀ ਵੋਟ ਬੈਂਕ ਜ਼ਿਆਦਾ ਕੰਮ ਹੈ?
ਹਰ ਇੱਕ ਦਾ। ਕਿਸਾਨਾਂ ਦਾ ਵੋਟ ਬੈਂਕ ਡੈਫੀਨੇਟਲੀ ਬਹੁਤ ਅੱਗੇ ਰਿਹਾ, because ਕਿਸਾਨ ਸਾਡਾ ਦੁਖੀ ਬਹੁਤ ਹੈ ਭਾਜਪਾ ਸਰਕਾਰ ਤੋਂ। ਕਿਸਾਨ ਉਹਨਾਂ ਦੀਆਂ ਨੀਤੀਆਂ ਤੋਂ ਬਹੁਤ ਤੰਗ ਹੈ।
ਤੇ ਸੱਚੇ ਪਾਤਸ਼ਾਹ ਕਰੇ ਅਸੀਂ ਇਹ ਕਾਲੇ ਕਾਨੂੰਨ ਰੱਦ ਕਰਾਉਣ ਦੇ ਵਿੱਚ ਕਾਮਯਾਬ ਹੋਈਏ। ਅਸੀਂ ਪੂਰਾ ਜ਼ੋਰ ਲਾਉਣਗੇ ਰਾਜਾ ਜੀ ਇਸ ਗੱਲ ਵਾਸਤੇ ਔਰ ਕੰਮ ਦੱਸਣਗੇ। ਥੋੜੀ ਇੰਤਜ਼ਾਰ ਕਰੋ, ਰਾਜਾ ਜੀ ਦੇ ਕੰਮ ਜ਼ੁਬਾਨ ਨਾਲੋਂ ਜ਼ਿਆਦਾ ਉੱਚਾ ਬੋਲਣਗੇ।
ਬਿਲਕੁਲ, ਲੁਧਿਆਣਾ ਮੈਨਚੈਸਟਰ ਹੈ, ਉਹ ਕੰਮ ਮੰਗਦਾ, ਇੰਡਸਟਰੀ ਵਾਸਤੇ ਵੀ ਆ। ਬਹੁਤ ਵੱਡੇ ਵੱਡੀਆਂ ਜਿਹੜੀਆਂ ਇਸ ਵੇਲੇ ਲਿਸਟਾਂ ਬਣਾਈਆਂ ਲੋਕਾਂ ਨੇ ਵੀ ਜਿਹੜੇ ਕੰਮ ਕਰਾਣੇ ਆ ਰਾਜਾ ਵੜਿੰਗ ਜੀ ਜਿਹੜੇ ਵੀ ਐਮਪੀ ਬਣਨਗੇ। ਖਾਸ ਕਰਕੇ ਆਮ ਆਦਮੀ ਪਾਰਟੀ ਦੀ ਜਿਹੜੀ 13-0 ਦੀ ਸੋਚ ਸੀ, ਉਹ ਤੁਸੀਂ ਬਦਲ ਦਿੱਤੀ ਅੱਜ। ਕੀ 27 ਦੇ ਵਿੱਚ ਵੀ ਬਦਲਣ ਜਾ ਰਹੇ ਹੋ?
ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ 27 ਦੀ ਅੱਜ ਨੀਂਹ ਰੱਖਤੀ ਹੈ। ਇਹ ਸਾਰਿਆਂ ਨੂੰ ਮੈਂ ਦੱਸਣਾ, ਆਪਦੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨਾਂ ਨੂੰ ਇਹ ਕਹਿਣਾ ਚਾਹੁੰਦੀ ਹੈ ਕਿ ਜਿੰਨੀ ਤੁਸੀਂ ਮਿਹਨਤ ਕੀਤੀ ਸੀ ਨਾ, ਇਹ ਸਾਰੀ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨਾਂ ਦੀ ਮਿਹਨਤ ਅੱਜ ਰੰਗ ਲੈ ਕੇ ਆਈ ਹੈ। ਜਿਹੜੀ ਤੁਸੀਂ ਸਾਰਿਆਂ ਨੇ ਰਲ ਕੇ ਮਿਹਨਤ ਕੀਤੀ ਸੀ, ਤੁਸੀਂ ਪਾਰਟੀ ਦੀ 27 ਦੀ ਜਿੱਤ ਲਈ ਅੱਜ ਨੀਂਹ ਰੱਖਤੀ ਹੈ। ਮੈਂ ਸਭ ਨੂੰ ਇਹ ਕਹਿਣਾ ਚਾਹੁੰਦੀ ਹਾਂ।
ਬਿਲਕੁਲ ਨੀਂਹ ਰੱਖਤੀ ਆ। ਇਸ ਤੋਂ ਪਹਿਲਾਂ ਬਾਈ ਇਲੈਕਸ਼ਨ ਆ ਰਹੇ ਆ, ਕੀ ਅੰਮ੍ਰਿਤਾ ਵੜਿੰਗ ਨੂੰ ਗਿੱਦੜਬਾਹੇ ਤੋਂ ਐਜ਼ ਏ MLA candidate ਦੇਖ ਸਕਦੇ ਆ?
ਹਜੇ ਬਿਲਕੁਲ।
ਦੇਖ ਸਕਦੇ ਆ?
ਹਜੇ ਬਿਲਕੁਲ ਇਸ ਚੀਜ਼ ਬਾਰੇ ਸੋਚਿਆ ਨਹੀਂ। ਹਜੇ ਤਾਂ ਅੱਜ ਅਸੀਂ ਇਹ ਜਿੱਤ ਨੂੰ ਇੰਜੋਏ ਕਰੀਏ ਪਲੀਜ਼। ਬੜੀ ਮਿਹਨਤ ਕੀਤੀ ਹੈ, ਇਸ ਸੈਲੀਬ੍ਰੇਟ ਕਰੀਏ।
ਗਿੱਦੜਬਾਹੇ ਦੇ ਲੋਕ ਤਾਂ ਚਾਹਣਗੇ ਨਾ।
ਹਜੇ ਇਸ ਚੀਜ਼ ਬਾਰੇ ਬਿਲਕੁਲ ਨਹੀਂ ਸੋਚਿਆ। ਸਮਾਂ ਆ ਜਾਣ ਦਿਓ, ਪਾਰਟੀ ਡਿਸਾਈਡ ਕਰੂਗੀ ਬਿਲਕੁਲ।
ਖੁਆਇਸ਼ ਹੈ, ਖੁਆਇਸ਼ ਤਾਂ ਹੈ।
ਮੈਂ ਇਸ ਤੇ ਕਮੈਂਟ ਨਹੀਂ ਨਹੀਂ, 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 ਬਿਲਕੁਲ ਨਹੀਂ।
ਦੇਖੋ, ਚਾਹਤ ਨਾਲ ਹੀ।
ਓਨੈਸਟਲੀ ਹਜੇ ਮੈਂ ਇਸ ਚੀਜ਼ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੀ। Thank you, ਸਤਿ ਸ਼੍ਰੀ ਅਕਾਲ।
Thank you ਜੀ, thank you, so nice. ਇਹ ਸਨ ਰਾਜਾ ਵੜਿੰਗ ਦੇ ਧਰਮ ਪਤਨੀ ਅੰਮ੍ਰਿਤਾ ਵੜਿੰਗ, ਜਿਹੜੇ ਕਹਿੰਦੇ ਵੀ ਮੈਂ ਇਹ ਜਿਹੜਾ ਸਿਹਰਾ ਹੈ ਸਾਰੇ ਵੋਟਰਾਂ ਨੂੰ ਦੇਣਾ ਚਾਹੁੰਦੇ ਹਾਂ ਔਰ ਖਾਸ ਕਰਕੇ ਕਿਸਾਨਾਂ ਦੇ ਔਰ ਜਿਹੜੇ ਪਿੰਡਾਂ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ। ਬਹੁਤ ਬਹੁਤ ਧੰਨਵਾਦ।